ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ
ਉਰੇ ਰੱਖ ਲਓ ਜੀ, ਉਰੇ ਰੱਖ ਲਓ ਜੀ ਨੰਬਰ।
ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ 2 ਝੋਟੀਆਂ ਦਿਖਾਉਣੀਆਂ ਵਾ, ਬਿਲਕੁਲ ਤਾਜ਼ੀਆਂ ਸੂਈਆਂ ਵਾ। ਤੇ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ, ਜਿਹੜੇ ਸਾਡੇ ਚੈਨਲ ਦੇ ਨਾਲ ਜੁੜੇ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਅੱਜ ਦੀ ਵੀਡੀਓ ਵਿੱਚ ਫਿਰ ਤੁਹਾਨੂੰ ਆਪਾਂ 2 ਝੋਟੀਆਂ ਦਿਖਾਉਣੀਆਂ ਤੇ ਚੰਗੇ ਪਸ਼ੂ ਦਿਖਾਉਣੇ ਆ। ਤੇ ਅੱਗੇ ਵੀ ਕਈ ਵਾਰੀ ਬੇਨਤੀ ਕੀਤੀ ਆ ਵੀ ਆਪਾਂ ਚੰਗੇ ਪਸ਼ੂਆਂ ਦੀ ਵੀਡੀਓ ਬਣਾਉਂਦੇ ਆ ਤੇ ਚੰਗੇ ਹੀ ਬੰਦਿਆਂ ਦੇ ਕੋਲ ਜਾਂਦੇ ਆ। ਤੇ ਆਪਾਂ ਹੁਣ ਪਹੁੰਚੇ ਅੱਜ ਪ੍ਰਿੰਸ ਭਾਜੀ ਹੋਣਾ ਦੇ ਕੋਲ। ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਵਧੀਆ, ਚੜ੍ਹਦੀ ਕਲਾ ਜੀ। ਇਹ ਕਿਵੇਂ ਰਿਹਾ ਸੀ ਫਿਰ ਵੀਡੀਓ ਦਾ ਜਿਹੜੀ ਪਹਿਲਾਂ ਬਣਾਈ ਸੀ?
ਵਧੀਆ ਵੀਰ ਜੀ, ਕਿਰਪਾ ਹੀ ਰਹੀ ਰੱਬ ਦੀ।
ਚਲੋ ਕਿਰਪਾ ਹੀ ਚਾਹੀਦੀ ਆ।
ਹਾਂਜੀ ਹਾਂਜੀ।
ਚੰਗੇ ਫੋਨ ਫਾਨ ਆਏ ਯਾਰ?
ਮੈਂ ਨਾ ਹਾਂਜੀ, ਰੱਬ ਦੀ ਕਿਰਪਾ ਹੀ ਆ, ਤੁਹਾਨੂੰ ਪਤਾ ਹੀ ਆ। ਹਾਂਜੀ, ਵੀਰ ਭਰਾ ਆਪਾਂ ਨਾਲ ਚਲੋ ਜੁੜੇ ਆ।
ਹਾਂਜੀ ਚਲੋ। ਹਾਂ, ਜਾਣਦੇ ਆ ਤੁਹਾਨੂੰ ਸਾਰੇ ਜਿਹੜੇ YouTube ਹਾਂ ਵੇਖਦੇ ਆ।
ਹਾਂਜੀ ਹਾਂਜੀ ਹਾਂ ਹਾਂਜੀ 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 ਹਾਂਜੀ।
ਤੇ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਂ ਪ੍ਰਿੰਸੀਪਲ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
ਹਾਂਜੀ। ਫੋਨ ਨੰਬਰ 9501296185।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਰੀਏ ਸ਼ੁਰੂਆਤ ਫਿਰ?
ਹਾਂਜੀ, ਕਰੋ ਜੀ।
ਆ ਦੱਸਿਓ ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ ਸੂਈ ਤੇ ਕੀ?
ਇਹ ਪਹਿਲਣ ਕੱਟੀ ਹੈ ਵੀਰ ਜੀ, ਮਗਰ ਫੇਰ ਕੱਟੀ ਹੈ ਇਹਦੇ। ਤੇ ਕੱਦ ਕੁੱਦ ਪੂਰਾ ਵੀਰ ਜੀ ਫੁੱਲ ਜੇ।
ਅੱਛਾ ਜੀ। ਹਾਂਜੀ।
ਹਾਂਜੀ ਹਾਂਜੀ। ਤੇ ਬਾਕੀ ਥਣਾਂ ਦਾ ਸਾਈਜ਼ ਵੇਖ ਲਓ, ਕੱਲਾ ਕੱਲਾ ਥਣ ਵੀਰ ਜੀ ਗੁੱਠ ਗੁੱਠ ਤੇ ਲੱਗਾ ਕੱਟੀ ਨੂੰ, ਆਹ ਵੇਖੋ।
ਰਾਈਟ, ਠੀਕ ਹੈ ਠੀਕ ਹੈ। ਲਓ ਬਾਈ, ਚੰਗੇ ਕੱਦ ਕਾਠ ਵਾਲੀ ਆ ਤੇ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗਿਆ ਚੈੱਕ ਕਰ ਸਕਦੇ ਜੀ, ਬਹੁਤ ਸ਼ਾਨਦਾਰ ਆ।
ਆਹ ਵੇਖੋ ਵੀਰ ਜੀ, ਕੱਲਾ ਕੱਲਾ ਥਣ ਗੁੱਠ ਗੁੱਠ ਤੇ ਲੱਗਾ ਕੱਟੀ ਨੂੰ। ਹਾਂਜੀ ਹਾਂਜੀ। ਤੇ ਫਿਰ ਵੀਰ ਜੀ ਇੱਧਰ ਦੇਖੋ, ਜੈਡ ਬਲੈਕ।
ਹਾਂਜੀ, ਪਿਓਰ ਜੈਡ ਬਲੈਕ।
ਜੇ ਕੋਈ ਇੱਕ ਵੀ ਵਾਲ ਪੂਛ ਤੇ ਜਾਂ ਮੱਥੇ ਚਿੱਟਾ ਕੱਢ ਦੇ ਤੇ ਕੱਟੀ ਮੈਂ ਫ੍ਰੀ ਦੇ ਦਾਂਗਾ।
ਲਓ ਬਾਈ ਜੀ, ਪਿਓਰ ਜੈਡ ਬਲੈਕ ਚਿਹਰਾ ਮੋਹਰਾ ਆ ਗਿਆ।
ਹਾਂਜੀ ਹਾਂਜੀ। ਤੇ ਛੋਟੇ ਸਿੰਗਾਂ ਦੀ ਤੇ ਹਜੇ ਵੀਰ ਜੀ ਸਿੰਗਾਂ ਨੂੰ ਹੱਥ ਵੀ ਨਹੀਂ ਕਿਤੇ, ਇਹ ਨਹੀਂ ਵੀ ਬਣੇ ਹੋਣਗੇ ਸਿੰਗ।
ਬਿਲਕੁਲ ਸਹੀ ਗੱਲ।
ਸਿੰਗਾਂ ਨੂੰ ਹਜੇ ਹੱਥ ਵੀ ਨਹੀਂ ਬਣੇ ਵੀ ਨਹੀਂ ਹੋਣਗੇ ਵੀਰ ਜੀ ਸਿੰਗ।
ਠੀਕ ਹੈ ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਵੀਰ ਜੀ ਇਹਨੂੰ ਮਹੀਨੇ ਲਗਭਗ ਹੋ ਗਿਆ ਜੀ। ਹਾਂਜੀ ਹਾਂਜੀ।
ਠੀਕ ਹੈ ਠੀਕ ਹੈ ਜੀ। ਤੇ ਕਿੰਨਾ ਕੁ ਇਸ ਟਾਈਮ ਦੁੱਧ?
ਦੁੱਧ ਦੇ ਥੱਲੇ ਭਾਜੀ 9 ਕਿਲੋ ਹੋਊਗਾ ਹੁਣ ਕੰਡੇ ਵਾਲਾ।
ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਲਓ ਬਾਈ, 9 ਲੀਟਰ ਬਿਲਕੁਲ ਦੁੱਧ ਤਿਆਰ ਆ।
ਬਾਕੀ ਬਰੀਡ ਬਰੂਡ ਚ ਬਹੁਤ ਆ ਵੀਰ ਜੀ ਕੱਟੀ।
ਪਿਓਰ ਚਿਹਰਾ ਮੋਹਰਾ ਆ ਗਿਆ ਵਾ। ਤੇ ਖੋਲੋ ਵੀਰ ਜੀ ਫਿਰ, ਖੋਲ ਕੇ ਵਿਖਾਈਏ।
ਹਾਂਜੀ ਹਾਂਜੀ।
ਤੇ ਪ੍ਰਿੰਸ ਵੀਰ ਦੇ ਕੋਲ ਚੰਗੇ ਪਸ਼ੂ ਹੁੰਦੇ ਆ ਤੇ ਜਾਇਜ਼ ਮੁੱਲ ਵਿੱਚ ਹੁੰਦੇ ਆ।
ਬਾਕੀ ਆਹ ਵਿਖਾ ਦਿਓ ਵੀਰ ਜੀ ਮਾੜੇ, ਨਿੱਕੀ ਨਿੱਕੀ ਸਿੰਗੀ ਲੱਗੀ ਕੱਟੀ ਨੂੰ, ਵੇਖੋ।
ਐਨ ਗੋਲ ਸਿੰਗ ਆ ਤੇ ਨਿੱਕਾ ਨਿੱਕਾ ਜਿਹਾ ਸਿੰਗ ਆ ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ, ਬਹੁਤ ਜ਼ਿਆਦਾ ਖੂਬਸੂਰਤ ਆ।
ਕੋਕੇ ਜੜੇ ਆ ਇਹਦੇ। ਹਾਂਜੀ ਹਾਂਜੀ ਹਾਂਜੀ। ਉਦਣ ਭਾਜੀ ਆਪਾਂ ਚੌਗੀ ਕੱਟੀ ਪਾਈ, ਇਹ ਛਿੱਗੀ ਆ ਕੱਟੀ।
ਠੀਕ ਹੈ ਠੀਕ ਹੈ।
ਉਹ ਚੌਗੀ ਸੀ, ਇਹ ਛਿੱਗੀ ਆ।
ਠੀਕ ਹੈ ਜੀ। ਲਓ ਵੀਰ ਜੀ, ਚੰਗੇ ਪਸ਼ੂ ਹੁੰਦੇ ਆ ਵੀਰ ਦੇ ਕੋਲ ਤੇ ਜਾਇਜ਼ ਮੁੱਲ ਵਿੱਚ ਹੁੰਦੇ ਆ।
ਹਾਂਜੀ।
ਤੇ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਸ਼ਾਨਦਾਰ ਆ।
ਮੈਂ ਨਾ ਸ਼ਾਹੀ ਸ਼ੂਈ ਵੇਖੋ ਕਿੰਨੀ ਵੀਰ ਜੀ ਕੱਟੀ ਆ।
ਹਾਂਜੀ, ਤੇ ਸ਼ਾਈਨਿੰਗ ਬਹੁਤ ਆ ਕੱਟੀ ਦੇ ਵਿੱਚ, ਵਾਧੇ ਵੰਡੀ ਆ ਕੱਟੀ। ਚਲੋ ਅਜੇ ਪਹਿਲਾ ਹੀ ਸੂਆ ਸੂਈ ਆ ਤੇ ਲਗਭਗ ਮਹੀਨੇ ਦੇ ਆਸ-ਪਾਸ ਸੂਈ ਨੂੰ ਹੋ ਗਈ ਆ। ਤੇ ਮਿਲਕ ਵੈਨ ਵੀ ਬਹੁਤ ਚੰਗੀ ਇਹਦੇ, ਇਹ ਵਧੂਗਾ ਜੇ ਦੁੱਧ ਕਿ ਜਾਂ?
ਭਾਜੀ, ਆਪਾਂ ਤੇ ਹੁਣ ਜਿਹੜਾ 9 ਕਿਲੋ ਉਹ ਹੀ ਆ, ਬਾਕੀ ਕੋਈ ਵਧਾ ਲੇ ਜਾਂ ਘਟਾ ਲੇ, ਉਹ ਅਗਲੇ ਦੀ ਮਰਜ਼ੀ ਆ।
ਠੀਕ ਹੈ ਜੀ, ਸੇਵਾ ਦੇ ਬਾਕੀ ਡਿਪੈਂਡ ਆ ਨਾ।
ਜੇ ਭਾਜੀ ਕੋਈ ਸੇਵਾ ਨਾ ਕਰੂਗਾ ਤੇ ਉਹ ਫਿਰ ਅਗਲੇ ਦੀ ਸਿਰਦਰਦੀ ਆ।
ਹਾਂਜੀ ਹਾਂਜੀ ਠੀਕ ਹੈ ਜੀ।
ਅਸੀਂ ਤੇ ਜਿਹੜਾ ਆਪਣੇ ਘਰ ਆ ਸਾਡੇ, ਉਹ ਤਾਂ ਅਸੀਂ ਮਿਣ ਕੇ ਦੇਣਾ।
ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ ਹਾਂਜੀ।
ਤੇ ਇਹ ਵੀ ਤੁਹਾਨੂੰ ਵੀਰ ਜੀ ਡਬਲ ਫਾਇਦਾ ਵਾ, ਪਿੱਛੇ ਫੀਮੇਲ ਕਾਫ ਆ ਚੰਗੀ।
ਬਾਕੀ ਵੀਰ ਜੀ ਸ਼ਾਂਤ ਸੁਭਾਅ ਦੀ ਕੱਟੀ ਆ।
ਠੀਕ ਹੈ ਜੀ।
ਠੰਡੀ ਬਹੁਤ ਐ, ਇਹਨੂੰ ਇਹ ਨਹੀਂ ਪਤਾ ਵੀ ਮੇਰੀ ਵੀਡੀਓ ਬਣਦੀ ਹੈ ਜਾਂ ਕਿੰਜ ਆ ਕਿੰਜ ਨਹੀਂ। ਹਾਂਜੀ, ਨਹੀਂ ਇਹ ਫੂਕਾਂ ਮਾਰਦੀਆਂ ਵੀਰ ਜੀ ਕੱਟੀਆਂ।
ਇਹ ਤਾਂ ਗੱਲ ਸਹੀ ਹੈ।
ਡਰਦੀਆਂ, ਹਾਂਜੀ ਹਾਂਜੀ।
ਇਹ ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਵੀਰ ਜੀ ਮਾੜੀਆਂ ਇਹਦੀਆਂ ਧਾਰਾਂ ਮਰਵਾ ਦਈਏ।
ਮਰਾ ਦਿਓ, ਕੋਈ ਗੱਲ ਨਹੀਂ।
ਹਾਂਜੀ ਹਾਂਜੀ।
ਲਓ ਵੀਰ ਜੀ, ਆ ਜਾਓ, ਤੁਹਾਨੂੰ ਪਸਮਾ ਤੇ ਇਹਦਾ ਜਵਾਬ ਵੀਡੀਓ ਦੇ ਵਿੱਚ ਹੀ ਦਿਖਾ ਦਿੰਦੇ ਆ।
ਵੇਖਿਓ ਵੀਰ ਜੀ, ਹੁਣ ਪਸਮ ਕੇ ਵੇਖੋ ਕਿੱਡਾ ਲੰਮਾ ਥਣ ਕੱਢਦੀ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਮਾਲ ਫਿਰ ਆਪਾਂ ਇੱਧਰੋਂ ਜ਼ਿਆਦਾ ਖਰੀਦ ਕਿਤੇ ਕਿ ਉਧਰੋਂ ਵੀ?
ਵੀਰ ਜੀ, ਆਪਣਾ ਗੰਗਾ ਨਗਰੋਂ ਵੀ ਮਾਲ ਜ਼ਿਆਦਾ ਆਉਂਦਾ ਆ।
ਅੱਛਾ ਅੱਛਾ।
ਤੇ ਇਹ ਵੀਰ ਜੀ ਝੋਟੀਆਂ ਆਪਾਂ ਇੱਧਰੋਂ ਲਈਆਂ ਜੇ।
ਠੀਕ ਹੈ, ਠੀਕ ਹੈ।
ਜਿਹੜਾ ਮਾਲ ਆਪਾਂ ਇੱਧਰੋਂ ਲਿਆ, ਇੱਧਰੋਂ ਹੀ ਵੀਰ ਜੀ ਦੱਸੀਦਾ ਆ।
ਨਹੀਂ, ਬਿਲਕੁਲ ਸਹੀ ਗੱਲ ਹੈ ਜੀ,
ਹਾਂਜੀ ਹਾਂਜੀ, ਜਿਹੜਾ ਉੱਧਰੋਂ ਵਾ ਉੱਧਰੋਂ ਹੀ ਦੱਸੀਦਾ। ਹੁਣ ਆਪਣੀ ਵੀਡੀਓ ਵੀ ਚੜ੍ਹੀ ਸੀ ਜਿੱਦਣ ਆਪਾਂ ਪਾਈ ਸੀ ਝੋਟੀ ਦੀ ਵੀਡੀਓ, ਉਦਣ ਗੰਗਾ ਨਗਰ ਦੀਆਂ ਕੱਟੀਆਂ ਦੀ ਵੀ ਚੜ੍ਹੀ ਸੀ ਵੀਡੀਓ।
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ। ਬਾਕੀ ਹਾਂਜੀ ਕਿਸੇ ਵੇਲੇ ਇੱਧਰੋਂ ਲੱਲੀ ਦਾ ਮਾਲ ਤੇ ਉੱਧਰੋਂ ਵੀ ਲੈ ਆਈਦਾ ਵਾ।
ਹਾਂਜੀ ਹਾਂਜੀ। ਨਹੀਂ ਚਲੋ, ਇਸ ਤਰ੍ਹਾਂ ਹੀ ਆ, ਜਿੱਧਰੋਂ ਸੂਤਰ ਪਵੇ ਕੰਮ ਉਧਰੋਂ ਹੀ।
ਹਾਂਜੀ ਹਾਂਜੀ।
ਇਹ ਥੋੜਾ ਉੱਧਰ ਜਾਇਆ ਨਾ ਜਾਵੇ ਤੇ ਇੱਧਰੋਂ ਲਵੇ ਨਾ ਮਾਲ।
ਆਹ ਇਧਰੋਂ ਲਵੇ ਨਾ। ਹਾਂ।
ਠੀਕ ਹੈ ਜਦੋਂ।
ਨਹੀਂ ਚਲੋ
ਹੁਣ ਵੀਰ ਜੀ ਮਾਲ ਦੀ ਥੋੜੀ ਜਿਹੀ ਨਾ ਸ਼ਾਰਟੇਜ ਹੈ ਬਾਹਰ।
ਅੱਛਾ ਅੱਛਾ।
ਹਾਂਜੀ ਹਾਂਜੀ।
ਅਜੇ ਵਿਸਾਖੀ ਤੱਕ ਉਸ ਤਰ੍ਹਾਂ ਤੇਜ਼ ਹੋ ਜਾਣਾ ਕੰਮ।
ਠੀਕ ਹੈ ਜੀ।
ਹਾਂਜੀ।
ਹਾਂਜੀ, ਪਸਮ ਗਈ ਵੀਰ ਜੀ।
ਠੀਕ ਹੈ, ਲਓ ਵੀਰ ਜੀ, ਚੈੱਕ ਕਰ ਸਕਦੇ ਤੁਸੀਂ, ਲਾਗੇ ਤੋਂ ਤੁਹਾਨੂੰ ਚੈੱਕ ਕਰਾਉਂਦੇ ਆ ਪਸਮਾ।
ਆਹ ਵੇਖੋ ਵੀਰ ਜੀ।
ਬਹੁਤ ਹੀ ਥਣ ਜ਼ਿਆਦਾ ਗੱਡਤਾ ਥਣ ਇਹਨੇ।
ਆਹ ਵੇਖੋ ਵੀਰ ਜੀ, ਕਿੰਜ ਪਸਮਾ ਕੇ ਥਣ ਸੋਹਣਾ ਕੱਢਿਆ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਬਾਕੀ ਬਿਲਕੁਲ ਹੀ ਠੰਡੇ ਸੁਭਾਅ ਦੀ ਆ। ਤੇ ਆਜੋ ਹੁਣ ਤੁਹਾਨੂੰ
ਆਹ ਵੇਖੋ ਵੀਰ ਜੀ, ਇੰਜ ਹੀ ਮਾਰ ਦਿੰਦੇ ਧਾਰਾਂ।
ਚਲੋ ਜੀ, ਮਾਰ ਦਿਓ ਕੋਈ। ਲਓ ਵੀਰ ਜੀ, ਐ ਮੋਟੀਆਂ ਧਾਰਾਂ ਚੈੱਕ ਕਰ ਸਕਦੇ ਜੇ, ਬਿਲਕੁਲ ਗੋਲ ਧਾਰ ਆ।
ਆਹ ਵੇਖੋ ਵੀਰ ਜੀ, ਚਵਾ ਚੂ ਬਹੁਤ ਸੋਹਣਾ ਲੱਗਾ।
ਠੀਕ ਹੈ ਜੀ। ਤੇ ਆਹ ਹੁਣ ਮਗਰਲੇ ਥਣਾਂ ਦੀ ਚਵਾਈ ਜੇ, ਡਰਦੀ ਆ?
ਡਰਦੀ ਵੀਰ ਜੀ ਥੋੜੀ।
ਚੱਲ ਕੋਈ ਨਹੀਂ, ਉਹ ਥੋੜਾ ਜਿਹਾ ਪਿੱਛੇ ਹੋ ਜਾਓ ਤੁਸੀਂ। ਲਓ ਵੀਰ ਜੀ, ਚੈੱਕ ਕਰ ਸਕਦੇ ਤੁਸੀਂ।
ਠੀਕ ਆਹ ਵੇਖੋ ਵੀਰ ਜੀ, ਪੁੱਤਰਾ ਡਰਦੀ ਆ ਥੋੜੀ।
ਗੋਲ ਆ ਤੇ
ਆਹ ਵੇਖੋ, ਡਰਦੀ ਓਦਾਂ। ਆਹ ਵੇਖੋ, ਕੋਈ ਗੱਲ ਹੀ ਨਹੀਂ ਭਾਜੀ।
ਕੈਮਰੇ ਵਾਲਾ ਤੇ ਉਹਦੇ ਕਰਕੇ ਡਰ ਗਈ।
ਕੈਮਰੇ ਕਰਕੇ ਵੀਰ ਜੀ ਥੋੜੀ ਡਰਦੀ ਆ। ਆਹ ਵੇਖੋ, ਕੋਈ ਪਰਵਾਹ ਹੀ ਨਹੀਂ ਕੱਟੀ ਨੂੰ।
ਐ ਮੋਟਰ।
ਬਾਕੀ ਥਣ ਵੇਖੋ, ਹੁਣ ਵਿਖਾ ਦਿਓ ਮਾੜਾ, ਤੁਸੀਂ ਕੈਮਰਾ ਲਾਗੇ ਕੀਤਾ ਸੀ ਨਾ।
ਹਾਂਜੀ ਹਾਂਜੀ।
ਉਹ ਥੋੜਾ ਪਸ਼ੂ ਡਰ ਜਾਂਦਾ ਵੀ ਜੰਜ ਮੈਨੂੰ ਲੱਗਾ ਵਾ ਜੰਜ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ। ਬਾਕੀ ਵੀਰ ਜੀ ਕੱਟੀ ਦੇ ਲਾਗੇ ਭਾਵੇਂ ਕੋਈ ਢੋਲ ਵਜਾਈ ਜਾਵੇ, ਕੱਟੀ ਹਿੱਲੂਗੀ ਨਹੀਂ ਵੀਰ ਜੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਕੀ ਮੁੱਲ ਭਾਜੀ ਇਹਦਾ ਫਿਰ?
ਉਹ ਭਾਵੇਂ ਕੋਈ ਆਪਣੇ ਘਰੋਂ ਦੋ ਟਾਈਮ ਇੱਥੇ ਤਸੱਲੀ ਕਰਕੇ ਸਾਡੇ ਕੋਲ ਖੜੇ।
ਬਿਲਕੁਲ ਸਹੀ ਗੱਲ।
ਹਾਂਜੀ ਹਾਂਜੀ, ਕੱਟੀ ਨੂੰ ਹਿੱਲਣ ਦਾ ਪਤਾ ਹੀ ਕੋਈ ਨਹੀਂ ਆ। ਹਾਂਜੀ ਹਾਂਜੀ, ਵੇਖ ਲਓ, ਆਪਾਂ ਬੱਚਾ ਲਾਇਆ ਉਸੇ ਵੇਲੇ ਕੱਟੀ ਪਸਮ ਪਈ ਆ।
ਇਹ ਕੀ ਮੁੱਲ ਕਰਨਾ ਭਾਜੀ ਇਹਦਾ?
ਵੀਰ ਜੀ ਮੁੱਲ ਤੇ ਆਪਾਂ ਨਿੱਕੇ ਜਿਹੇ ਕਰ ਦੇਣੇ ਆ।
ਹਾਂਜੀ।
ਉਦੋਂ ਤੁਹਾਨੂੰ ਪਤਾ ਗਾਹਕ ਆਪਣੇ ਥੋੜੇ ਜਿਹੇ ਐਡਵਾਂਸ ਹੀ ਰਹਿ ਗਏ ਆਪਣੇ ਕੋਲ।
ਹਾਂਜੀ ਹਾਂਜੀ।
ਹਾਂਜੀ ਹਾਂਜੀ। ਤੇ ਹੁਣ ਵੀਰ ਜੀ ਕੱਟੀ ਮੁੱਲ ਜਿੰਨਾ ਮਰਜ਼ੀ ਕਰੀਏ, ਹਾਂ ਨਾ ਹੀ ਕੱਟੀ 65,000 ਦੀ ਦੇ ਦਾਂਗੇ।
65 ਦੀ?
ਮੈਂ ਨਾ 65 ਦੀ ਦੇ ਦਾਂਗੇ ਵੀਰ ਜੀ, ਪੂਰੇ ਦੀ। ਮੁੱਲ ਹੀ ਨਹੀਂ, ਮੁੱਲ ਹੀ ਵੀਰ ਜੀ ਮੈਂ ਜਾਇਜ਼ ਪਾਇਆ ਜੇ। ਬਾਕੀ ਕੋਈ ਵੀਰ ਭਰਾ ਫੋਨ ਲਾਵੇ, ਥੋੜਾ ਬਹੁਤਾ ਕਰ ਦਾਂਗੇ। ਕੱਟੀ ਦੇ ਵੀਰ ਜੀ 70 ਦੀ ਵੀ, 72 ਦੀ ਵੀ ਵਿਕਦੀ ਆ।
ਠੀਕ ਹੈ।
ਕੱਟੀ ਪਹਿਲਣ ਕੱਟੀ ਆ ਵੀਰ ਜੀ, ਆਹ ਵੇਖੋ। ਲੇਵੇ ਦੀ ਵੀਰ ਜੀ ਸਾਫ਼ ਆ। ਹਾਂਜੀ ਹਾਂਜੀ।
ਬਹੁਤ ਜ਼ਿਆਦਾ ਚੰਗੀ।
ਬਾਕੀ ਸੂਈ ਮਹੀਨੇ ਦੇ ਅੰਦਰ ਆ, ਆਪਾਂ ਮਹੀਨੇ ਦੀ ਕਰਕੇ ਦੇਣੀ ਆ।
ਠੀਕ ਹੈ, ਠੀਕ ਹੈ, ਬਿਲਕੁਲ ਸੱਚ ਹੈ ਜੀ।
ਬਾਕੀ ਵੀਰ ਜੀ ਫੇਰ ਮਗਰ ਕੱਟੀ ਆ, ਦੋ ਫਾਇਦੇ ਆ, ਮਗਰ ਫੇਰ ਕੱਟੀ ਤਿਆਰ ਹੋ ਜਾਣੀ ਆ।
ਹੋ ਜਾਣੀ, ਹੋ ਜਾਣੀ।
ਹਾਂ, ਹਾਂਜੀ ਹਾਂਜੀ।
ਤੇ ਆ ਜਾਓ ਹੁਣ ਦੂਜੇ ਨੰਬਰ ਤੇ।
ਹਾਂਜੀ।
ਦੱਸਿਓ ਵੀਰ ਜੀ ਇਹਦੇ ਬਾਰੇ।
ਇਹ ਵੀਰ ਜੀ ਆਹ ਭੁੱਛੀ ਜੇ ਦੀ।
ਅੱਛਾ ਜੀ।
ਹਾਂਜੀ, ਇਹਨੂੰ ਕੋਈ ਲਾ ਲੇ 15 ਦੀ, ਕੋਈ ਲਾ ਲੇ 20 ਦੀ ਸੂਈ ਆ। ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ।
ਜੋ ਕੁਝ ਕਿਸੇ ਦੇ ਸਾਹਮਣੇ ਜੇ।
ਹਾਂਜੀ।
ਹਾਂਜੀ ਹਾਂਜੀ।
ਕਿੰਨਾ ਕੁ ਇਸ ਟਾਈਮ ਦੁੱਧ?
ਇਹਦੇ ਕੋਲ ਵੀਰ ਜੀ ਦੁੱਧ ਵਿਖਾਵੇ ਵਾਲਾ ਜਿਹੜਾ 10 ਕਿਲੋ ਆ।
ਅੱਛਾ ਜੀ।
ਤੇ ਲੇਵਾ ਵੀਰ ਜੀ ਇਹਦਾ ਵੇਖੋ।
ਲੇਵਾ ਬਾਈ ਜੀ ਚੈੱਕ ਕਰ ਸਕਦੇ ਜੇ।
ਵੇਖੋ ਵੀਰ ਜੀ ਲੇਵਾ, ਥਣ ਵੇਖੋ ਕਿੱਡਾ ਸੋਹਣਾ ਲੱਗਾ।
ਤੇ ਥਣ ਵੀ ਬਹੁਤ ਜ਼ਿਆਦਾ ਲੰਮਾ।
ਹਾਂਜੀ, ਹਾਂਜੀ।
ਗਿੱਠ ਦੇ ਥਣ ਆ।
ਹਾਂਜੀ, ਹਾਂਜੀ।
ਇਹ ਕਿੰਨਵਾਂ ਸੂਆ ਸੂਈ ਹੋਊਗੀ?
ਇਹ ਵੀਰ ਜੀ ਐਤਕੀਂ ਉਹ ਤੇ ਦੂਜਾ ਆਂਹਦੇ, ਆਪਾਂ ਤੀਜਾ ਸੂਆ ਕਰਕੇ ਲਈ ਆ।
ਠੀਕ ਹੈ, ਠੀਕ।
ਹਾਂਜੀ ਹਾਂਜੀ, ਤੀਜਾ ਸੂਆ ਕਰਕੇ ਲਈ। ਬਾਕੀ ਵੀਰ ਜੀ ਥੋੜੀ ਸਾਂਭ ਸੂੰਭ ਵੀਰਾਂ ਦੀ ਘੱਟ ਆ।
ਹਾਂਜੀ।
ਸਾਂਭਦੇ ਸੂੰਭਦੇ ਵੀਰ ਘੱਟ ਆ ਅੱਜ ਕੱਲ੍ਹ।
ਲੱਪਾ ਲੁੱਪਾ ਜਿਹਾ ਲਾਇਆ।
ਹਾਂਜੀ ਹਾਂਜੀ ਹਾਂਜੀ।
ਹਾਂ, ਨਹੀਂ ਹੋ ਜਾਂਦਾ ਕਿਸੇ ਵੇਲੇ ਚਲੋ, ਕਿਉਂਕਿ ਜਿਹੜਾ
ਬਾਕੀ ਇਹ ਵੀ ਸਿੰਗਾਂ ਦੀ ਵੀਰ ਜੀ ਵਿਖਾ ਦਿਓ, ਸਿੰਗ ਐ ਛੋਟਾ ਲੱਗਾ, ਜਿੰਨਾ ਵੀ ਹੈਗਾ ਸੋਹਣਾ ਆ।
ਹਾਂਜੀ ਵੀਰ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਮਣਕੀ ਅੱਖ ਆ ਗਈ ਆ।
ਹਾਂਜੀ ਹਾਂਜੀ। ਬਾਕੀ ਆਹ ਵੇਖੋ, ਕੋਈ ਗੱਲ ਹੀ ਨਹੀਂ ਵੀਰ ਜੀ, ਓਦਾਂ ਡਰਦੀ ਥੋੜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਖੋਲ ਦੋ ਫਿਰ, ਖੋਲ ਕੇ ਵਿਖਾਈਏ।
ਇਹ ਵੀਰ ਜੀ ਪਹਾੜੇ ਤੇ ਮਿਲਦੀ ਜੇ ਹੁਣ।
ਅੱਛਾ ਜੀ।
ਹਾਂਜੀ ਹਾਂਜੀ, ਪਹਾੜਾ ਪਾ ਲਓ ਜੀ ਤੇ ਉਸੇ ਵੇਲੇ ਵੀ ਮਿਲ ਪੂਗੀ।
ਠੀਕ ਹੈ। ਲਓ ਵੀਰ ਜੀ, ਤੀਜੇ ਸੂਆ ਵੀਰ ਕਹਿੰਦਾ ਕਿ ਅਸੀਂ ਦੂਜੇ ਕਰਕੇ ਲਈ ਆ, ਪਰ ਤੀਜਾ ਹੀ ਕਹਿੰਦੇ ਆ। ਤੇ ਅਡਰ ਕੁਆਲਿਟੀ ਇਹਦੀ ਵੀ ਬਹੁਤ ਸ਼ਾਨਦਾਰ ਆ।
ਲੇਵੇ ਦੀ ਵੀਰ ਜੀ ਸਾਫ਼ ਆ।
ਤੇ ਥਣ ਵੀ ਬਹੁਤ ਜ਼ਿਆਦਾ ਚੰਗਾ ਵਾ ਤੇ
ਮੁੱਲ ਤੇ ਵੀਰ ਜੀ ਇਹਦਾ ਨਿੱਕਾ ਜਿਹਾ ਹੀ ਪਾ ਦੇਣਾ ਆ ਤੇ।
ਅੱਛਾ ਅੱਛਾ।
ਹਾਂਜੀ ਹਾਂਜੀ।
ਠੀਕ ਜੀ, ਠੀਕ।
ਲੇਵੇ ਦੇ ਹਿਸਾਬ ਨਾਲ ਮੁੱਲ ਨਿੱਕਾ ਜਿਹਾ ਬਿਲਕੁਲ।
ਤੇ ਬਾਕੀ ਮਿਲਕ ਬਹੁਤ ਜ਼ਿਆਦਾ ਮੋਟੀ ਲੱਗੀ ਆ।
ਇਹ ਨਹੀਂ ਵੀ ਮੁੱਲ ਵੀਰ ਜੀ ਆਪਾਂ ਓਦਾਂ ਵੀ ਜਾਇਜ਼ ਪਾਈ ਦੇ, 1500 ਕਮਾਈ ਰੱਖ ਕੇ ਦਈਦਾ ਮਾਲ।
ਬਿਲਕੁਲ ਸਹੀ ਆ, ਚਲੋ ਇੰਨਾ ਕੁ ਨਾਲੇ ਆਪਣੇ ਗਾਹਕ ਨੂੰ ਵੀ ਲੈਣਾ ਸੌਖਾ ਹੋ ਜਾਂਦਾ।
ਹਾਂਜੀ ਹਾਂਜੀ।
ਲਓ ਬਾਈ ਜੀ, ਵੱਡੀਆਂ ਝੋਟੀਆਂ ਦੇ ਨਿੱਕੇ ਮੁੱਲ ਆ ਵੀਰ ਦੇ। ਇਹਦੀਆਂ ਮਰਾਉਣੀਆਂ ਧਾਰਾਂ ਕਿ ਜਾਂ? ਚਲੋ ਆ ਜਾਓ।
ਬਾਕੀ ਉਹ ਵੇਖੋ ਵੀਰ ਜੀ, ਪਹਾੜਾ ਆਪਾਂ ਪਾਤਾ ਜੇ।
ਅੱਛਾ ਜੀ।
ਤੇ ਇਹਦੇ ਥੱਲੇ ਇੰਜ ਹੀ ਆਪਾਂ
ਹਾਂਜੀ, ਹਾਂਜੀ, ਚਲੋ।
ਆ ਵੇਖੋ ਵੀਰ ਜੀ, ਮਾੜਾ ਵਿਖਾ ਦਿਓ।
ਲਓ ਵੀਰ ਜੀ, ਅਗਲੇ ਥਣਾਂ ਦੀ ਚਵਾਈ ਜੇ, ਚੈੱਕ ਕਰ ਸਕਦੇ ਤੁਸੀਂ।
ਅਗਲੇ ਥਣਾਂ ਦੀ ਚਵਾਈ ਵੇਖ ਲਓ ਕਿੱਡੀ ਸਾਫ਼ ਜੇ। ਗੋਲ ਧਾਰ ਜੇ ਵੀਰ ਜੀ, ਪਹਾੜੇ ਤੇ ਮਿਲਦੀ ਜੇ।
ਠੀਕ ਹੈ ਜੀ।
ਆ ਵੇਖੋ ਵੀਰ ਜੀ, ਆ ਮਗਰਲਿਆਂ ਦੀ ਵਿਖਾ ਦਿਓ ਮਾੜੀ।
ਬਾਈ ਜੀ, ਮਗਰਲੇ ਥਣਾਂ ਦੀ ਚਵਾਈ ਚੈੱਕ।
ਆ ਮਗਰਲਿਆਂ ਦੀ ਵਿਖਾ ਦਿਓ ਵੀਰ ਜੀ।
ਠੀਕ ਹੈ ਜੀ।
ਬਾਕੀ ਕੋਈ ਪਰਵਾਹ ਨਹੀਂ ਐ ਜੀ, ਭਾਵੇਂ ਬਾਲਟੀ ਪਈ ਰਹਿਣ ਦਿਓ, ਆ ਵੇਖ ਲਓ।
ਠੀਕ ਹੈ।
ਐਂ ਜੀ, ਭਾਵੇਂ ਉੱਠ ਉੱਠ ਕੇ ਬਹੋ, ਕੋਈ ਗੱਲ ਹੀ ਨਹੀਂ ਵੀਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਠੰਡੀ ਆ, ਉਦਾਂ ਤੁਹਾਨੂੰ ਪਤਾ ਪਸ਼ੂ ਕਿਸੇ ਨਾਲ ਡਰ ਜਾਂਦਾ।
ਹਾਂਜੀ।
ਪਹਾੜੇ ਤੇ ਵੀਰ ਜੀ ਮਿਲਦੀ ਜੇ, ਉਹ ਵੇਖ ਲਓ ਗਾੜੀ ਪਹਾੜਾ ਪਿਆ ਜੇ। ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਲੇਵਾ ਵੀਰ ਜੀ ਜਿੰਨਾ ਵੀ ਹੈਗਾ ਸਫਾਈਆਂ 'ਚ ਲੱਗਾ ਆ, ਵੇਖੋ ਜਿੱਡਾ ਲੇਵਾ ਇਹ ਤੇ ਆਂਹਦੀ ਮੇਰਾ ਮਸਾਂ ਵੱਡੀ ਹੁੰਦੀ ਨਾ ਪੂਰੀ ਫੁੱਲ ਸਾਈਜ਼।
ਹਾਂਜੀ।
ਤੇ ਇਹਨੇ ਆਖਣਾ ਮੈਨੂੰ 1.5 ਲੱਖ ਦੀ ਵੇਚ ਦੇ।
ਇਹ ਤੇ ਗੱਲ ਹੈ ਜੀ।
ਜਿੰਨੇ ਲੇਵੇ ਦੀ ਸਾਫ਼ ਆ। ਹੁਣ ਵੀਰ ਜੀ ਮੁੱਲ ਜਾਇਜ਼ ਕਰ ਦਈਏ।
ਕਿੰਨਾ ਕੁ?
ਹੁਣ ਵੀਰ ਜੀ ਮੁੱਲ ਤੇ ਆਂਦੀ ਵੀ ਮੈਨੂੰ ਜਿੰਨੇ ਦੀ ਮਰਜ਼ੀ ਵੇਚ ਦੇ, ਪਰ ਹੁਣ 58,000 ਦੀ ਜੇ ਦੇ ਦਾਂਗੇ।
58 ਦੀ?
ਹਾਂਜੀ, 58 ਦੀ।
ਮਾਣ ਤਾਣ ਥੋੜਾ ਜਿਹਾ।
ਹਾਂਜੀ।
ਕਰ ਦਈਏ?
ਤੁਸੀਂ ਕਰ ਦਿਓ।
1000 ਛੱਡ ਦਈਏ।
ਚਲੋ 1000 ਹੋਰ ਛੱਡ ਦਾਂਗੇ, 56,000 ਦੀ ਦੇ ਦਾਂਗੇ।
ਠੀਕ ਹੈ, ਲਓ ਬਾਈ ਜੀ, 56,000।
56,000 ਦੀ ਵੀਰ ਜੀ ਦੇ ਦਾਂਗੇ। ਬਾਕੀ ਜਿਹੜੇ ਵੀਰ ਨੇ ਦੁੱਧ ਦੱਧ ਵਾਸਤੇ ਖੜਨੀ ਹੈ, ਇਹਨੇ ਦੁੱਧੋਂ ਹਜੇ ਵਧਣਾ ਆ ਤੇ।
ਠੀਕ ਹੈ, ਠੀਕ ਹੈ।
ਇਹ ਥੋੜਾ ਜਿਹਾ ਬੱਚੇ ਦਾ ਹੇਰਵਾ ਕੀਤਾ ਵਾ ਇਹਨੇ।
ਅੱਛਾ।
ਦੁੱਧੋਂ ਹਜੇ ਭਾਜੀ ਵਧਣਾ ਆ। ਬਾਕੀ ਸੇਵਾ ਸੂਵਾ ਵਾਲੇ ਘਰ ਚੱਲ ਜਾਣੀ ਆ।
ਠੀਕ ਹੈ।
ਜਿਹੜੇ ਵੀਰ ਭਰਾ ਨੂੰ ਪਰਖਿਆ।
ਮਾਰਨਾ ਜੇ?
ਹਾਂਜੀ।
ਮੈਲਾ ਮੂਲਾ ਮਾਰਿਆ ਕਿ ਮਾਰਨਾ?
ਮੈਲਾ ਮੂਲਾ ਵੀਰ ਜੀ ਮਾਰ ਗਈ ਜੇ, ਆਪਾਂ 20 ਦਿਨ ਆਖਿਆ, ਤੁਹਾਨੂੰ ਪਤਾ ਦਹੀਂ 11 ਦਿਨੀ ਮੈਲਾ ਮੂਲਾ ਮਾਰ ਜਾਂਦਾ।
ਠੀਕ ਹੈ, ਠੀਕ ਹੈ ਜੀ। ਹਾਂਜੀ। ਹਾਂਜੀ ਵੀਰ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।